ਪੰਜਾਬ ਸਰਕਾਰ, ਸੈਂਟਰ ਸਰਕਾਰ ਮੁਰਦਾਬਾਦ! ਧੱਕੇਸ਼ਾਹੀ ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ ਚਲੇਗੀ। ਇਹ ਦੀਆਂ ਕੀ, ਇਹ ਸਰਕਾਰਾਂ ਕਰਦੀਆਂ ਕੀ?
ਭਾਰਤੀ ਕਿਸਾਨ ਯੂਨੀਅਨ ਦੁਆਬਾ ਦੇ ਜ਼ਿਲ੍ਹਾ ਪ੍ਰਧਾਨ ਹਰਜੀਤ ਸਿੰਘ ਢੇਸੀ ਦੀ ਅਗਵਾਈ ਹੇਠ ਫਿਲੌਰ ਰੇਲਵੇ ਸਟੇਸ਼ਨ ਵਿਖੇ 12 ਵਜੇ ਤੋਂ 3 ਵਜੇ ਤੱਕ ਰੇਲਾਂ ਰੋਕੀਆਂ ਗਈਆਂ। ਇਸ ਮੌਕੇ ਵੱਡੀ ਗਿਣਤੀ ਵਿੱਚ ਕਿਸਾਨਾਂ ਨੇ ਭਾਗ ਲਿਆ। ਇਸ ਦੌਰਾਨ ਕਿਸਾਨ ਆਗੂਆਂ ਨੇ ਆਪਣੇ ਸੰਬੋਧਨ ਵਿੱਚ ਕਿਹਾ ਕਿ ਜਦੋਂ ਤੱਕ ਉਹਨਾਂ ਦੀਆਂ ਪ੍ਰਮੁੱਖ ਮੰਗਾਂ ਐਮਐਸਪੀ ਦੀ ਗਰੰਟੀ, ਲਖੀਮਪੁਰ ਖੀਰੀ ਦੇ ਦੋਸ਼ੀਆਂ ਨੂੰ ਸਜ਼ਾ, ਅੰਦੋਲਨ ਦੌਰਾਨ ਸ਼ਹੀਦ ਹੋਏ ਕਿਸਾਨਾਂ ਦੇ ਪਰਿਵਾਰਾਂ ਨੂੰ ਨੌਕਰੀ ਅਤੇ ਮੁਆਵਜ਼ਾ ਤੋਂ ਇਲਾਵਾ ਕਿਸਾਨਾਂ ਤੇ ਝੂਠੇ ਦਰਜ ਪਰਚੇ ਰੱਦ ਨਹੀਂ ਹੁੰਦੇ, ਉਨਾ ਚਿਰ ਉਹ ਸੰਘਰਸ਼ ਜਾਰੀ ਰੱਖਣਗੇ। ਉਨ੍ਹਾਂ ਕੇਂਦਰ ਤੇ ਪੰਜਾਬ ਸਰਕਾਰ ਨੂੰ ਇਹਨਾਂ ਮੰਗਾਂ ਨੂੰ ਤੁਰੰਤ ਪੂਰਾ ਕਰਨ ਦੀ ਵੀ ਮੰਗ ਕੀਤੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਜਿਹੜਾ ਪਿਛਲੇ ਤਕਰੀਬਨ ਇੱਕ ਸਾਲ ਦੇ ਕਰੀਬ ਹੋ ਚੁੱਕਾ ਜਿਹੜਾ ਧਰਨਾ ਚੱਲ ਰਿਹਾ ਆ, ਜਿਹੜਾ 0.2 ਕਹਿੰਦੇ ਨੇ ਅੰਦੋਲਨ ਆਪਾਂ ਚੱਲਦਾ ਆ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ, ਜਿਹੜੀਆਂ ਪੁਰਾਣੀਆਂ ਹੱਕੀ ਮੰਗਾਂ ਜਿਹੜੀਆਂ ਸਰਕਾਰ ਮੰਗ ਮੰਨ ਕੇ ਮੁੱਕਰ ਗਈ ਸੀ, ਉਹ ਮੰਗਾਂ ਨੂੰ ਮਨਾਉਣ ਲਈ ਦੁਬਾਰਾ ਚੱਲ ਰਿਹਾ। ਉਹਦੇ ਵਿੱਚ ਵੱਖ-ਵੱਖ ਕਾਲਾਂ ਆਉਂਦੀਆਂ। ਅੱਜ ਦੀ ਜਿਹੜੀ ਕਾਲ ਆ, ਇਹ ਜਿਹੜੇ ਸਾਡੇ ਬਹੁਤ ਹੀ ਜੁਝਾਰੂ ਆਗੂ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ, ਜੋ ਪਿਛਲੇ 22 ਦਿਨਾਂ ਤੋਂ ਅਮਰਨ ਮਰਨ ਵਰਤ ਤੇ ਬੈਠੇ ਆ, ਉਹਨਾਂ ਦੀ ਸਪੋਰਟ ਲਈ ਤੇ ਸਰਕਾਰ ਜਿਹੜੀ ਅੰਨ੍ਹੀ ਤੇ ਬੋਲੀ ਸਰਕਾਰ ਦੀਆਂ ਕੰਨਾਂ 'ਚ ਆਵਾਜ਼ ਪਹੁੰਚਾਉਣ ਲਈ ਜਿਹੜਾ 3 ਘੰਟੇ ਦਾ ਰੇਲ ਰੋਕੋ ਅੰਦੋਲਨ ਆ, ਉਹਦੇ ਲਈ ਕਾਲ ਅੱਜ ਫਿਲੌਰ ਵਿੱਚ ਜਿਹੜਾ ਰੇਲ ਰੋਕੀ ਗਈ ਆ। ਤੇ ਬੇਨਤੀ ਇਹ ਆ ਵੀ ਸਰਕਾਰ ਜਿਹੜੀ ਆ ਬਹੁਤ ਜ਼ਿਆਦਾ ਤਸ਼ੱਦਦ ਕਰ ਰਹੀ ਆ, ਪੰਜਾਬ ਸਰਕਾਰ ਵੀ ਤੇ ਸੈਂਟਰ ਸਰਕਾਰ ਵੀ। ਸਾਡੀ ਬੇਨਤੀ ਆ ਵੀ ਜਿਹੜਾ ਸਾਡੀਆਂ ਜਿਹੜੀਆਂ ਹੱਕੀ ਮੰਗਾਂ ਜਿਹੜੀਆਂ ਸਰਕਾਰ ਨੇ 2020 ਵਾਲੇ ਅੰਦੋਲਨ 'ਚ ਮੰਨੀਆਂ ਹੋਈਆਂ ਆ, ਉਹਨਾਂ ਨੂੰ ਲਾਗੂ ਕੀਤਾ ਜਾਵੇ ਤੇ ਜਿਹੜੇ ਕਿਸਾਨ ਆ ਸਾਡੇ ਜਗਜੀਤ ਸਿੰਘ ਡੱਲੇਵਾਲ, ਉਹਨਾਂ ਦਾ ਮਰਨ ਵਰਤ ਖੁਲਾਇਆ ਜਾਵੇ, ਉਹਨਾਂ ਦੀਆਂ ਮੰਗਾਂ ਮੰਨੀਆਂ ਜਾਣ।
ਕੀ ਟਾਈਮ ਟੇਬਲ ਹੈ?
12 ਤੋਂ 3 ਜੀ, 12 ਵਜੇ ਤੋਂ ਲੈ ਕੇ 3 ਵਜੇ ਤੱਕ ਟ੍ਰੇਨਾਂ ਬੰਦ ਹੈ। ਅਸੀਂ ਜਿਹੜੇ ਯਾਤਰੀ ਆ ਬਸ਼ਿੰਦੇ, ਉਹਨਾਂ ਤੋਂ ਵੀ ਮਾਫੀ ਚਾਹੁੰਦੇ ਆ, ਪਰ ਸਾਡੀ ਮਜਬੂਰੀ ਹੈ। ਤੁਸੀਂ ਦੇਖ ਲਓ ਵੀ ਇੱਕ ਇਨਸਾਨ 22 ਦਿਨ ਤੋਂ ਭੁੱਖਾ, ਉਹ ਵੀ 75 ਸਾਲ ਦੀ ਉਮਰ ਦੇ ਵਿੱਚ, ਕਈ ਬਿਮਾਰੀਆਂ ਨਾਲ ਪੀੜਤ, ਪਰ ਸਰਕਾਰ ਦੇ ਕੋਈ ਕੰਨ ਤੇ ਜੂੰ ਨਹੀਂ ਸਰਕ ਰਹੀ। ਇਹ ਬੜੀ ਮੰਦਭਾਗੀ ਗੱਲ ਹੈ।
ਉਹ ਰਿਟਨ ਚ ਮੰਗ ਪੱਤਰ ਵੀ ਦੇਣ ਜਾ ਰਹੇ ਆ ਪਹਿਲੇ ਅੱਜ ਕੱਲ੍ਹ ਦੇ ਵਿੱਚ?
ਨਹੀਂ, ਮੰਗ ਪੱਤਰ ਨਹੀਂ, ਇਹ ਸਰਕਾਰ ਨੂੰ ਇੱਕ ਸੁਨੇਹਾ ਆ ਤੁਹਾਡੇ ਮੀਡੀਆ ਰਾਹੀਂ, ਪ੍ਰਿੰਟ ਮੀਡੀਆ ਰਾਹੀਂ ਤੇ ਜਿਹੜਾ ਇਲੈਕਟ੍ਰੋਨਿਕ ਮੀਡੀਆ ਰਾਹੀਂ ਜਿਹੜਾ ਸੁਨੇਹਾ ਸਰਕਾਰ ਤੇ ਸਾਡੀ ਇਹ ਬੇਨਤੀ ਕਰਦੇ ਆ ਕਿ ਸਾਡੀਆਂ ਮੰਗਾਂ ਮੰਨ ਕੇ ਜਿਹੜਾ ਆ ਸਾਡੇ ਜਿਹੜੇ ਲੀਡਰ ਆ ਉਹਨਾਂ ਦਾ ਮਰਨ ਵਰਤ ਖੁਲਾਇਆ ਜਾਵੇ।
ਇਸ ਸਾਹਿਬ, ਕੀ ਕਹਿਣਾ ਚਾਹੁੰਦੇ ਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਸਾਡੇ ਮੀਤ ਪ੍ਰਧਾਨ ਨੇ ਦੱਸਿਆ ਕਿ ਸਾਡੇ 75 ਸਾਲ ਦੇ ਬਜ਼ੁਰਗ 22 ਦਿਨ ਤੋਂ ਮਰਨ ਵਰਤ ਤੇ ਬੈਠੇ ਆ। ਹਲੇ ਤੱਕ ਮੋਦੀ ਸਰਕਾਰ ਜਾਂ ਭਗਵੰਤ ਮਾਨ ਸਰਕਾਰ ਤੋਂ ਕੋਈ ਮੈਸੇਜ ਨਹੀਂ ਆਇਆ ਉਹਨਾਂ ਦਾ। ਇੰਨੀ ਮਤਲਬ ਸ਼ਰਮਨਾਕ ਗੱਲ ਆ ਕਿ ਬਜ਼ੁਰਗ ਭੁੱਖੇ ਭਾਣੇ 22 ਦਿਨਾਂ ਤੋਂ, ਕੋਈ ਹਲੇ ਤੱਕ ਕੋਈ ਮਤਲਬ ਮੀਟਿੰਗ ਦਾ ਸੱਦਾ ਨਹੀਂ ਆਇਆ। ਇਹ ਜਿਹੜਾ ਅੱਜ ਦਾ ਟਾਈਮ ਸੀ 3 ਘੰਟੇ ਦਾ ਰੇਲ ਰੋਕੋ, ਇਹ ਸਰਕਾਰ ਨੂੰ ਜਗਾਉਣ ਲਈ ਹੀ ਕੀਤਾ ਗਿਆ ਵੀ ਸਰਕਾਰ ਜਾਗੇ। ਜੇ ਕੋਈ ਸਾਡੇ ਲੀਡਰ ਨੂੰ ਕੁਝ ਹੋ ਜਾਂਦਾ, ਅਸੀਂ ਟਿਕ ਕੇ ਨਹੀਂ ਬੈਠਾਂਗੇ, ਇਹ ਸੰਘਰਸ਼ ਹੋਰ ਤਿੱਖਾ ਕਰਾਂਗੇ।
ਇਸ ਮੌਕੇ ਬਲਵਿੰਦਰ ਸਿੰਘ, ਕੇਵਲ ਸਿੰਘ, ਨਰਿੰਦਰ ਸਿੰਘ, ਓਂਕਾਰ ਸਿੰਘ, ਤਰਸੇਮ ਸਿੰਘ ਢਿੱਲੋਂ, ਪਰਮਜੀਤ ਰਾਏ ਆਦਿ ਹਾਜ਼ਰ ਸਨ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਵਿਸ਼ੇਸ਼ ਰਿਪੋਰਟ।
ਆਪਾਂ ਨੂੰ ਪਤਾ ਕਿ ਆਪਣੀ ਜਿਹੜੀਆਂ ਹੱਕੀ ਮੰਗਾਂ ਲਈ ਪਿਛਲੇ ਲਗਭਗ 10-11 ਮਹੀਨੇ ਤੋਂ ਜਿਹੜਾ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਮੋਰਚਾ ਲੱਗਾ ਹੋਇਆ, ਉਹਦੇ ਵਿੱਚ ਜਿਹੜੀ ਸਰਕਾਰ ਨੇ ਕੋਈ ਵੀ ਢੁਕਵਾਂ ਕਦਮ ਨਹੀਂ ਚੱਕਿਆ ਕਿ ਇਹ ਜਿਹੜਾ ਮੋਰਚਾ ਇਹਨੂੰ ਖਤਮ ਕੀਤਾ ਜਾਵੇ, ਸਰਕਾਰ ਜਿਹੜੀਆਂ ਸਾਡੀਆਂ ਹੱਕਾਂ ਮੰਗਾਂ ਮੰਨੀਆਂ ਜਾਣ। ਪਰ ਸਰਕਾਰ ਦਬਾਅ ਪਾਉਂਦੀ ਰਹੀ ਆ, ਗੋਲੀਆਂ ਮਾਰ ਰਹੀ ਆ, ਅੱਥਰੂ ਗੈਸ ਸੱਟ ਰਹੀ ਆ, ਕੈਮੀਕਲ ਵਾਲੇ ਫੁੱਲ ਸੱਟ ਰਹੀ ਆ ਉੱਤੇ, ਤੇ ਹੋਰ ਕਈ ਤਰ੍ਹਾਂ ਦੇ ਤਸ਼ੱਦਦ ਕਿਸਾਨਾਂ ਤੇ ਕੀਤੇ ਜਾ ਰਹੇ ਨੇ। ਤੇ ਆਪਾਂ ਨੂੰ ਪਤਾ ਕਿ ਪਿਛਲੇ 22 ਦਿਨਾਂ ਤੋਂ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਨੇ, ਪਰ ਸਰਕਾਰ ਉਹਨਾਂ ਨੂੰ ਅਣਗੌਲਿਆ ਕਰ ਰਹੀ ਆ, ਕਿਉਂਕਿ ਜੇ ਇੱਕ ਅੰਨਦਾਤੇ ਨੂੰ ਤੁਸੀਂ ਭੁੱਖਾ ਰੱਖੋਗੇ ਤਾਂ ਤੁਸੀਂ ਦੇਸ਼ ਨੂੰ ਕਿੱਦਾਂ ਰਜਾਵਾਂਗੇ? ਸੋ ਅਸੀਂ ਇਹ ਜਿਹੜੀ ਅੱਜ ਦੀ ਇਹ ਕਾਲ ਆ, ਇਹ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਅਤੇ KMM ਕਿਸਾਨ ਮਜ਼ਦੂਰ ਮੋਰਚਾ ਦੋਨਾਂ ਫੋਰਮਾਂ ਵੱਲੋਂ ਦਿੱਤੀ ਗਈ ਸੀ ਕਿ ਪੂਰੇ ਪੰਜਾਬ ਦੇ ਵਿੱਚ ਵੱਖੋ ਵੱਖਰੇ ਪੁਆਇੰਟਾਂ ਤੇ ਜਿਹੜਾ ਸੜਕਾਂ ਜਿਹੜੇ ਸੌਰੀ ਰੇਲਵੇ 12 ਤੋਂ 3 ਵਜੇ ਤੱਕ ਰੋਕੇ ਜਾਣਗੇ। ਤੇ ਸਰਕਾਰ ਨੂੰ ਅਲਟੀਮੇਟਮ ਦਿੰਦੇ ਆ ਕਿ ਇਹ 12 ਤੋਂ 3 ਅੱਜ ਆ। ਜੇਕਰ ਸਰਕਾਰ ਫਿਰ ਵੀ ਸੁਹਿਰਦਤਾ ਦਿਖਾਉਂਦੀ ਹੋਈ ਕੋਈ ਮਸਲੇ ਦਾ ਹੱਲ ਨਹੀਂ ਕਰਦੀ, ਉਸ ਤੋਂ ਬਾਅਦ ਸਮਾਂ ਵੀ ਬਚ ਸਕਦਾ ਤੇ ਅਣਮਿੱਥੇ ਸਮੇਂ ਲਈ ਵੀ ਰੇਲਾਂ ਰੋਕੀਆਂ ਜਾ ਸਕਦੀਆਂ।
ਇਹ ਕੀ ਦੁਆਬਾ ਵੱਲੋਂ ਕਿ ਹੋਰ ਵੀ ਇਹ?
ਨਹੀਂ, ਇਹਦੇ ਵਿੱਚ ਜੀ ਲਗਭਗ 19-20 ਜਥੇਬੰਦੀਆਂ, ਜਿਹੜੀ ਇੱਕ KMM ਕਿਸਾਨ ਮਜ਼ਦੂਰ ਮੋਰਚਾ ਫੋਰਮ ਆ, ਉਹਦੇ ਵਿੱਚ ਵੀ ਕਾਫੀ ਜਥੇਬੰਦੀਆਂ, ਤੇ ਨਾਲ ਜਿਹੜਾ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਆ, ਉਹਦੇ ਵਿੱਚ ਵੀ ਕਾਫੀ ਜਥੇਬੰਦੀਆਂ। ਇਹ ਸਾਰੀਆਂ ਜਥੇਬੰਦੀਆਂ ਦਾ ਸਾਂਝਾ ਪ੍ਰੋਗਰਾਮ ਹੈ ਜੀ।